ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome back to our channel Allrounder Vlogs. So day ਹੈ ਜੀ ਫਸਟ ਮਾਰਚ ਐਂਡ ਮਾਰਨਿੰਗ ਦੇ ਅੱਠ ਵੱਜ ਚੁੱਕੇ ਆ ਔਰ ਇੱਧਰ ਮੈਂ ਬੁਟੀਕ ਲਈ ਰੈਡੀ ਹੋ ਰਹੀ ਸੀਗੀ। ਨਹਾ ਕੇ ਤੇ ਬਸ ਹੇਅਰ ਕੰਬ ਕੀਤੇ। ਮੈਂ ਬਹੁਤ ਸਿੰਪਲ ਰੈਡੀ ਹੋ ਕੇ ਜਾਂਦੀ ਹਾਂ, ਕੋਈ ਇੰਨਾ ਮੇਕਅਪ ਵਗੈਰਾ ਨਹੀਂ ਕਰਦੀ ਹੈਗੀ। ਸੋ ਚਾਹ ਜ਼ਰੂਰ ਪੀਣੀ ਹੁੰਦੀ ਆ ਜਾਣ ਤੋਂ ਪਹਿਲਾਂ। ਤੇ ਇੱਧਰ ਮੋਮ ਕੋਲ ਬੈਠ ਕੇ ਮੈਂ ਚਾਹ ਪੀਣ ਲੱਗ ਗਈ। ਸੋ ਸੁਬਾਹ ਸੁਬਾਹ ਥੋੜ੍ਹਾ ਟਾਈਮ ਮੋਮ ਡੈਡ ਨਾਲ ਜਿੰਨਾ ਹੋ ਸਕੇ ਮੈਂ ਸਪੈਂਡ ਕਰਦੀ ਹਾਂ।
ਰੋਟੀ ਖਾਣੀ ਆ? ਰੋਟੀ ਖਾਣੀ ਸੀ? ਅੱਜ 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 ਰੋਟੀ ਪਾਉਣੀ, ਅੱਜ ਲੈ ਖਾ ਲਾ।
ਤੇ ਲਓ ਜੀ, ਟਾਈਮ ਹੋ ਗਿਆ ਮੇਰਾ ਹੁਣ ਬੁਟੀਕ ਜਾਣ ਦਾ। ਤੇ ਇੱਥੇ ਬ੍ਰਦਰ ਨੇ ਮੇਰੀ ਮੈਡੀਸਿਨ ਰੱਖੀ ਸੀ because ਮੇਰਾ ਮੈਨੂੰ ਫੀਵਰ ਤੇ ਕੋਲਡ ਹੈ, ਸੋ ਉਸ ਦੀ ਮੈਡੀਸਿਨ ਮੈਂ ਲੈ ਲਈ। ਤੇ ਬੁਟੀਕ ਜਾਣ ਤੋਂ ਪਹਿਲਾਂ ਮੈਂ ਆਪਣੀ ਮੋਮ ਦੇ ਪੈਰ ਜ਼ਰੂਰ ਛੂ ਕੇ ਜਾਂਦੀ ਹਾਂ ਤੇ ਬਹੁਤ ਮੇਰੇ ਲਈ ਗੁੱਡ ਗੁੱਡ ਲੱਕ ਹੀ ਹੈ ਇੱਕ ਤਰ੍ਹਾਂ ਦਾ। ਮੈਂ ਆਪਣੀ ਮੋਮ ਦੇ ਪੈਰ ਛੂਏ ਬਿਨਾਂ ਘਰੋਂ ਬਾਹਰ ਕਦੇ ਨਹੀਂ ਨਿਕਲਦੀ, ਇਹ ਮੇਰਾ ਡੇਲੀ ਦਾ ਅਸੂਲ ਹੈ। ਤੇ ਬ੍ਰਦਰ ਖੜ੍ਹੇ ਸੀ ਇੱਧਰ, ਬ੍ਰਦਰ ਵਾਕ 'ਤੇ ਜਾ ਕੇ ਆਏ ਆ ਖੇਤ। ਸੋ ਮੈਂ ਆਪਣੀ ਗੱਡੀ ਲੈ ਕੇ ਜਾਂਦੀ ਹਾਂ ਮਾਰਨਿੰਗ ਨੂੰ, ਸੋ ਸ਼ਾਮ ਨੂੰ ਵੀ ਫਿਰ ਮੈਂ ਵਾਪਸ ਆਉਣਾ ਹੁੰਦਾ ਤੇ ਬ੍ਰਦਰ ਨੂੰ ਅਪ ਡਾਊਨ ਕਰਨਾ ਨਹੀਂ ਪੈਂਦਾ ਕਿ ਪਹਿਲਾਂ ਮੈਨੂੰ ਉਹ ਛੱਡ ਕੇ ਆਉਣਗੇ ਜਾਂ ਫਿਰ ਉਹ ਮੈਨੂੰ ਲੈ ਕੇ ਆਉਣਗੇ, ਹੈ ਨਾ। ਸੋ ਰਾਤ ਨੂੰ ਵੀ ਲੇਟ ਘਰ ਆਈਦਾ ਤੇ ਮਾਰਨਿੰਗ ਨੂੰ ਫੇਰ ਬਸ ਉੱਠਦੇ ਹੀ ਆਪਣੀ ਪਾਠ ਪੂਜਾ, ਫਰੈਸ਼ ਹੋਣ ਤੋਂ ਬਾਅਦ ਨਹਾ ਧੋ ਕੇ ਤੇ ਬੁਟੀਕ ਨੂੰ ਚਲੇ ਜਾਈਦਾ। ਸੋ ਬਹੁਤ ਘੱਟ ਟਾਈਮ ਮਿਲਦਾ ਹੁਣ ਫੈਮਿਲੀ ਨਾਲ ਸਪੈਂਡ ਕਰਨ ਦਾ। ਤੇ ਘਰੋਂ ਬਾਹਰ ਨਿਕਲਦੇ ਹੀ ਸਾਡਾ ਵਿਊ ਹੈ ਜੀ ਖੇਤਾਂ 'ਚ। ਅਸੀਂ ਫਾਰਮ ਹਾਊਸ 'ਚ ਰਹਿੰਦੇ ਹਾਂ, ਜਿਹਨੂੰ ਢਾਣੀ ਕਹਿੰਦੇ ਹਾਂ ਆਪਾਂ। ਤੇ ਸੋ ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਵਿਊ ਹੈ, ਦੋਨੋਂ ਸਾਈਡ ਕਣਕਾਂ ਹੀ ਖੜ੍ਹੀਆਂ ਹੋਈਆਂ। ਤੇ ਇੱਧਰ ਦਾ ਵਿਊ ਵੀ ਤੁਸੀਂ ਦੇਖ ਸਕਦੇ ਹੋ। ਖੇਤਾਂ ਦੇ ਵਿੱਚ ਨਾ ਇੱਕਦਮ ਖੁੱਲ੍ਹਾ ਮਾਹੌਲ ਹੁੰਦਾ ਔਰ ਜਿਵੇਂ ਤੁਸੀਂ ਖੁੱਲ੍ਹਾ ਤੁਰੋ ਫਿਰੋ, ਮੈਡੀਟੇਸ਼ਨ ਕਰੋ ਔਰ ਫਰੈਸ਼ ਏਅਰ ਹੁੰਦੀ ਹੈ, ਹੈ ਨਾ, ਪੂਰੀ ਫੁੱਲ ਆਫ ਆਕਸੀਜਨ ਹੁੰਦੀ ਹੈ। ਸੋ ਖੇਤਾਂ ਦੀ ਲਾਈਫ ਜ਼ਿਆਦਾ ਵਧੀਆ ਲੱਗਦੀ ਆ ਪਿੰਡ ਦੇ ਵਿੱਚ ਰਹਿਣ ਤੇ ਸ਼ਹਿਰ ਦੇ ਵਿੱਚ ਰਹਿਣ ਨਾਲੋਂ। ਸੋ ਖੁੱਲ੍ਹੀ ਲਾਈਫ ਹੁੰਦੀ ਹੈ ਖੇਤਾਂ ਦੇ ਵਿੱਚ।
ਹਾਂਜੀ, ਤੇ ਹੁਣ ਮੈਂ ਜਾ ਰਹੀ ਹਾਂ ਸਾਦੁਲਸ਼ਹਿਰ ਰੋਡ। ਸੋ ਘਰ ਤੋਂ ਚਾਰ ਕਿਲੋਮੀਟਰ ਹੀ ਹੈ ਸਾਡਾ ਇਹ ਸ਼ਹਿਰ, ਜ਼ਿਆਦਾ ਦੂਰ ਨਹੀਂ ਹੈਗਾ ਤੇ ਨੇੜੇ ਸ਼ਹਿਰ ਦਾ ਸੁੱਖ ਵੀ ਬਹੁਤ ਜ਼ਿਆਦਾ ਹੈ ਨਾ। ਸੋ ਡੇਲੀ ਅਪ ਡਾਊਨ ਕਰ ਲਈਦਾ, ਕੋਈ ਇੰਨਾ ਔਖਾ ਨਹੀਂ ਹੈਗਾ।
ਇਹ ਸਿੰਗਲ ਰੋਡ ਹੈ ਜੀ। ਤੇ ਕਾਫੀ ਜਣੇ ਪੁੱਛਦੇ ਆ ਕਿ ਸਾਦੁਲਸ਼ਹਿਰ ਇਹ ਹੈ ਕਿੱਥੇ ਹੈ ਨਾ, ਬਹੁਤੀ ਲੋਕਾਂ ਨੂੰ ਨਹੀਂ ਪਤਾ। ਕਈ ਸਰਦੂਲਗੜ੍ਹ ਸਮਝ ਲੈਂਦੇ ਆ, ਮਾਨਸਾ ਡਿਸਟ੍ਰਿਕਟ ਦੇ ਵਿੱਚ ਉਹ ਹੈਗਾ, ਬਟ ਇਹ ਸਾਦੁਲਸ਼ਹਿਰ ਹੈ ਜੀ, ਪੰਜਾਬ ਰਾਜਸਥਾਨ ਬਾਰਡਰ ਤੇ ਆ ਐਂਡ ਡਿਸਟ੍ਰਿਕਟ ਹੈਗਾ ਜੀ ਸ਼੍ਰੀ ਗੰਗਾਨਗਰ। ਇਹ ਹੈ ਜੀ ਅਬੋਹਰ ਟੂ ਸ਼੍ਰੀ ਗੰਗਾਨਗਰ ਬਾਈਪਾਸ, ਤੇ ਇਸ ਤੋਂ ਸਿੱਧੇ ਆਪਾਂ ਜਾਂਦੇ ਆ ਤਾਂ ਆਪਾਂ ਪਹੁੰਚ ਜਾਂਦੇ ਆ ਸਾਦੁਲਸ਼ਹਿਰ ਦੇ ਵਿੱਚ। ਸੋ ਆਪਾਂ ਮਾਰਕੀਟ 'ਚ ਐਂਟਰੀ ਕਰ ਚੁੱਕੇ ਆ ਐਂਡ ਇਸ ਤੋਂ ਜਸਟ ਬਾਅਦ ਹੀ ਸਾਦੁਲਸ਼ਹਿਰ ਸਟਾਰਟ ਹੋ ਜਾਂਦਾ ਹੈ। ਨਗਰ ਪਾਲਿਕਾ ਸਾਦੁਲਸ਼ਹਿਰ ਆਪਕਾ ਹਾਰਦਿਕ ਅਭਿਨੰਦਨ ਕਰਤਾ ਹੈ। ਸੋ ਇਹ ਹੈ ਜੀ ਸਾਡਾ ਰਾਜਸਥਾਨ ਤੇ ਮਾਰਕੀਟ ਇੱਥੋਂ ਹੀ ਸਮਝੋ ਸਟਾਰਟ ਹੋ ਚੁੱਕੀ ਆ। ਲਓ ਜੀ, ਪਹੁੰਚ ਗਏ ਆਪਾਂ ਆਪਣੇ ਬੁਟੀਕ।
ਅਤੇ ਇੱਧਰ ਬੁਟੀਕ ਜਾਂਦੀ ਮੈਂ ਆਪਣਾ ਜੋ ਪਾਠ ਪੂਜਾ ਕਰਨਾ ਹੁੰਦਾ ਉਹ ਜ਼ਰੂਰ ਕਰਦੀ ਹਾਂ, ਅਤੇ ਉਸ ਤੋਂ ਬਾਅਦ ਮੈਂ ਆਪਣੀਆਂ ਮਸ਼ੀਨਾਂ ਔਨ ਕਰ ਦਿੰਦੀ ਹਾਂ। ਅਤੇ ਮੇਰੇ ਜਾਣ ਤੋਂ ਅੱਧਾ ਪੌਣਾ ਘੰਟਾ ਬਾਅਦ ਮੇਰੀ ਹੈਲਪਰ ਕੁੜੀ ਹੈ ਜੋ ਮੋਨਿਕਾ ਅਤੇ ਮੇਰੀ ਟੇਲਰ ਦੋਨੋਂ ਆ ਜਾਂਦੀਆਂ। ਸੋ ਸੁਬਾਹ ਸੁਬਾਹ ਜਾ ਕੇ ਤਾਂ ਪਹਿਲਾਂ ਥੋੜ੍ਹਾ ਸੈਟਅਪ ਮੈਨੂੰ ਹੀ ਕਰਨਾ ਪੈਂਦਾ, ਅਤੇ ਮੈਨੂੰ ਇਹ ਹੁੰਦਾ ਕਿ ਜਲਦੀ ਜਲਦੀ ਬਸ ਮੈਂ ਮਸ਼ੀਨਾਂ ਔਨ ਕਰ ਦਿਆਂ ਹੈ ਨਾ, ਕਿ ਜਿੰਨਾ ਇਹਨਾਂ 'ਤੇ ਵਰਕ ਹੋਵੇ, ਨਿਕਲ ਜੇ ਕੰਮ, ਓਨਾ ਹੀ ਆਪਾਂ ਆਪਣੇ ਲਈ ਸੌਖਾ ਹੈ ਨਾ। ਅਤੇ ਉਸ ਤੋਂ ਬਾਅਦ ਫਿਰ ਮੋਨਿਕਾ ਨੇ ਆ ਕੇ ਮਸ਼ੀਨਾਂ ਵੀ ਸੰਭਾਲਣੀਆਂ ਹੁੰਦੀਆਂ, ਜਾਂ ਫਿਰ ਉਹ ਮੈਂ ਮਸ਼ੀਨਾਂ ਸੰਭਾਲ ਲੈਂਦੀ ਹਾਂ, ਉਹ ਕਟਿੰਗ ਕਰਨਾ ਸ਼ੁਰੂ ਕਰ ਦਿੰਦੀ ਹੈ ਅਤੇ ਮੇਰੀ ਟੇਲਰ ਨੇ ਸਟਿਚਿੰਗ ਸਟਾਰਟ ਕਰ ਦੇਣੀ ਹੁੰਦੀ ਆ। ਸੋ ਮੇਰੇ ਕੋਲ ਤਿੰਨ ਜਾਣੇ ਹੋਰ ਵੀ ਆਉਂਦੀਆਂ ਲੇਡੀਜ਼ ਮਸ਼ੀਨ ਇੰਬਰੋਇਡਰੀ ਟ੍ਰੇਨਿੰਗ ਦੇ ਲਈ। ਅਤੇ ਬਾਕੀ ਫਿਰ ਪੂਰਾ ਦਿਨ ਸਾਡੇ ਬੁਟੀਕ ਦੇ ਵਿੱਚ ਫੁੱਲ ਰੌਣਕ ਬਣੀ ਰਹਿੰਦੀ ਆ ਅਤੇ ਬਾਕੀ ਕਸਟਮਰਸ ਵੀ ਆਉਂਦੇ ਹੀ ਆ। ਅਤੇ ਇੱਧਰ ਮੋਨਿਕਾ ਅਤੇ ਟੇਲਰ ਆ ਗਏ ਸੀ, ਸੋ ਆਉਂਦੇ ਆਪਣੀ ਡਿਊਟੀ ਜੁਆਇਨ ਕਰ ਲੈਂਦੇ ਆ ਵਿਚਾਰੇ। ਅਤੇ ਮੇਰੇ 'ਚ ਖਾਸ ਕੁਆਲਿਟੀ ਇਹ ਹੈ ਕਿ ਮੈਂ ਕਦੇ ਵੀ ਨੌਕਰ ਮਾਲਕ ਵਾਲਾ ਵਿਹਾਰ ਨਹੀਂ ਕਰਦੀ ਗੀ, ਅਤੇ ਅਸੀਂ ਸਾਰੇ ਬਹੁਤ ਰਲ ਮਿਲ ਕੇ ਰਹਿੰਦੇ ਹਾਂ, ਇੱਕ ਇੱਕ ਕੰਪਨੀ ਦੀ ਤਰ੍ਹਾਂ ਰਹਿੰਦੇ ਹਾਂ ਅਤੇ ਬਹੁਤ ਇੰਜੋਏ ਕਰਦੇ ਹਾਂ। ਮੀਨਸ ਜਿਸ ਦਿਨ ਅਸੀਂ ਘਰੇ ਰਹਿੰਦੇ ਸਾਡਾ ਮਨ ਨਹੀਂ ਲੱਗਦਾ।
ਅਤੇ ਇੱਧਰ ਦੀਦੀ ਹੋਰੀ ਜੋ ਟ੍ਰੇਨਿੰਗ ਲਈ ਆਉਂਦੇ ਆ, ਸੋ ਉਹਨਾਂ ਨਾਲ ਮੇਰੀ ਕੁਛ ਡਿਸਕਸ ਚੱਲ ਰਹੀ ਸੀ, ਉਹਨਾਂ ਨੂੰ ਮੈਂ ਕੁਝ ਦੱਸ ਰਹੀ ਸੀ ਅਤੇ ਨਾਲ ਨਾਲ ਮੈਂ ਆਪਣੀ ਕੌਫੀ ਵੀ ਇੰਜੋਏ ਕਰ ਰਹੀ ਸੀ। ਸੋ ਮਾਰਨਿੰਗ ਟਾਈਮ ਇਹ ਚੀਜ਼ ਨਵੀਂ ਐਡ ਹੋਈ ਆ ਸਾਡੇ 'ਚ ਕਿ ਅਸੀਂ ਮਾਰਨਿੰਗ ਨੂੰ ਹੁਣ ਕੌਫੀ ਪੀਣ ਲੱਗ ਗਏ ਹਾਂ, ਜੋ ਕਿ ਚੰਗੀ ਆਦਤ ਨਹੀਂ ਹੈਗੀ। ਅਤੇ ਬਾਕੀ ਇਹਨਾਂ ਦਿਨਾਂ 'ਚ ਥੋੜ੍ਹੀ ਤਬੀਅਤ ਠੀਕ ਨਹੀਂ ਹੈ ਅਤੇ ਥੋੜ੍ਹਾ ਜਿਹਾ ਚਾਹ ਜਾਂ ਕੌਫੀ ਜ਼ਿਆਦਾ ਹੋ ਜਾਂਦੀ ਹੈ ਕਿ ਥੋੜ੍ਹਾ ਐਨਰਜੈਟਿਕ ਫੀਲ ਹੋਵੇ। Then ਹੁਣ ਦੁਪਹਿਰ ਦਾ ਟਾਈਮ ਹੈ ਜੀ ਅਤੇ ਮੈਂ ਅਤੇ ਮੋਨਿਕਾ ਨੇ ਮਾਰਕੀਟ ਜਾ ਕੇ ਆਉਣਾ ਸੀ। ਜੋ ਸੋ ਜਦੋਂ ਵੀ ਮੈਂ ਮਾਰਕੀਟ ਜਾਣਾ ਹੁੰਦਾ ਤਾਂ ਮੋਨਿਕਾ ਮੇਰੇ ਨਾਲ ਹੁੰਦੀ ਆ, ਇਹਨੇ ਮੇਰੇ ਨਾਲ ਜ਼ਰੂਰ ਜਾਣਾ ਹੁੰਦਾ। ਬਹੁਤ ਸਿਆਣੀ ਕੁੜੀ ਆ। ਸੋ ਬਹੁਤ ਸਾਰਾ ਕੁਝ ਹੀ ਮਾਰਕੀਟ ਦੀ ਫੋਰਮੈਲਿਟੀਜ਼ ਵੀ ਬਹੁਤ ਬਹੁਤ ਹੀ ਰਿਸਪੋਂਸੀਬਿਲਿਟੀ ਨਾਲ ਅਤੇ ਬਹੁਤ ਹੀ ਚੰਗੇ ਤਰੀਕੇ ਨਾਲ ਹੈਂਡਲ ਕਰਦੀ ਆ।
ਆ ਦੇਖੋ, ਆ ਚੀਜ਼ ਸ਼ਾਲੂ ਦੀਦੀ ਨੂੰ ਕਰੋ ਵਾਇਰਲ। ਵਲੌਗ ਬਣਾ ਰਹੇ ਹੋ? ਆ ਦੇਖੋ, ਆਹ ਵਾਲੀ ਚੀਜ਼ ਆਈ ਹੈ। ਹਾਂ, ਗਲਵੈਰਿਕ ਸੇਵ ਕਰਕੇ ਰੱਖੋ ਕਿਉਂਕਿ ਕਈ ਵਾਰੀ ਹਮ,
ਕਰ ਲਈਆਂ ਸੇਵ, ਹਾਂ, ਯੂਜ਼ ਕਰ ਲਈਆਂ, ਇੰਨੀਆਂ ਫਾਈਲਸ ਨਹੀਂ ਇਹਦੀਆਂ।
ਮੈਂ ਫਿਰ ਫਿਰ ਸਾਰੇ ਸੇਵ ਕਰੂੰਗੀ, ਦੋ ਦਿਨ ਹੋ ਗਏ ਖੋਲੀ ਨਹੀਂ।
ਅਤੇ ਥੋੜ੍ਹੀ ਜਿਹੀ ਮੌਜ ਮਸਤੀ ਤੋਂ ਬਾਅਦ ਅਤੇ ਫਿਰ ਹੁਣ ਇੱਕ ਸੂਟ ਕੰਪਲੀਟ ਹੋ ਗਿਆ ਸੀਗਾ ਇੰਬਰੋਇਡਰੀ ਵਾਲਾ। ਸੋ ਉਹਦੀ ਮੈਂ ਫਿਨਿਸ਼ਿੰਗ ਕਰ ਰਹੀ ਸੀ। ਨੀਚੇ ਤੋਂ ਉਹਦਾ ਜੋ ਪੇਸਟਿੰਗ ਪੇਪਰ ਹੁੰਦਾ ਉਹ ਉਤਾਰ ਕੇ ਅਤੇ ਉਸ ਤੋਂ ਬਾਅਦ ਉਹਦੀ ਜੋ ਵੀ ਐਕਸਟਰਾ ਥਰੈਡ ਵਗੈਰਾ ਹੁੰਦੇ ਉਹਨਾਂ ਦੀ ਕਟਿੰਗ ਕਰਕੇ then ਉਹਨੂੰ ਪ੍ਰੈਸ ਕੀਤਾ ਜਾਂਦਾ। ਔਰ ਅਗਰ ਕਿਸੇ ਦੀ ਸਟਿਚਿੰਗ ਕਰਨੀ ਹੈ ਤਾਂ ਫਿਰ ਉਹ ਕਟਿੰਗ ਲਈ ਮੋਨਿਕਾ ਕੋਲ ਚਲਾ ਜਾਂਦਾ, ਫਿਰ ਮੋਨਿਕਾ ਉਹਦੀ ਕਟਿੰਗ ਕਰਦੀ ਆ। ਸੋ ਫਰੀ ਨਹੀਂ ਹੁੰਦੇ ਬੁਟੀਕ ਦੇ ਵਿੱਚ, ਸਾਰਾ ਦਿਨ ਇੱਦਾਂ ਦੇ ਬਹੁਤ ਸਾਰੇ ਕੰਮ ਹੁੰਦੇ ਆ ਅਤੇ ਇਹ ਕੰਮ ਵੀ ਕਰਨੇ ਹੁੰਦੇ ਆ, ਨਾਲ ਨਾਲ ਕਸਟਮਰ ਵੀ ਹੋਲਡ ਕਰਨੇ ਹੁੰਦੇ ਆ ਅਤੇ ਮਤਲਬ ਥਕਾਵਟ ਬਹੁਤ ਹੋ ਜਾਂਦੀ ਆ। ਅਤੇ ਉਸ ਤੋਂ ਬਾਅਦ ਦੋ ਦੀਦੀ ਜੋ ਟ੍ਰੇਨਿੰਗ ਲੈਣ ਲਈ ਆਉਂਦੇ ਆ ਉਹ ਚਲੇ ਗਏ ਸੀ। ਔਰ ਉਸ ਤੋਂ ਬਾਅਦ ਫਿਰ ਮੈਂ ਇੱਥੇ ਇੱਕ ਸੂਟ 'ਤੇ ਮਾਰਕਿੰਗ ਕਰ ਰਹੀ ਸੀ। ਸੋ ਉਸ 'ਤੇ ਇੰਬਰੋਇਡਰੀ ਕਰਨੀ ਹੈ, ਕਿਤੇ ਕਿਤੇ ਇੰਬਰੋਇਡਰੀ ਕਿਸ ਤਰੀਕੇ ਨਾਲ ਕਰਨੀ ਹੈ ਉਹ ਮਾਰਕਿੰਗ ਮੈਂ ਆਪ ਕਰਦੀ ਹੁੰਦੀ ਹਾਂ। ਐਂਡ then frame ਵਗੈਰਾ ਵੀ ਕਈ ਵਾਰੀ ਮੈਂ ਫਿੱਟ ਕਰਦੀ, ਨਹੀਂ ਤਾਂ ਫਿਰ ਉਹ ਸਾਰਾ ਕੰਮ ਮੋਨਿਕਾ ਹੀ ਕਰਦੀ ਆ। ਅਤੇ ਇੱਧਰ ਇਹ ਦੀਦੀ ਜੋ ਖੜ੍ਹੇ ਆ, ਇਹ ਸ਼ਾਲੂ ਦੀਦੀ ਸਾਡੇ, ਇਹ ਅਰਨੀਵਾਲ ਤੋਂ ਮੇਰੇ ਕੋਲ ਟ੍ਰੇਨਿੰਗ ਲਈ ਆਉਂਦੇ ਆ। ਬਹੁਤ ਨਾਈਸ ਨੇਚਰ ਲੇਡੀ ਆ, ਬਹੁਤ ਹੀ ਜ਼ਿਆਦਾ ਖੂਬ ਮਸਤੀ ਕਰਦੇ ਵੀ ਸਾਨੂੰ ਇੱਦਾਂ ਲੱਗਦਾ ਹੀ ਨਹੀਂ ਹੈਗਾ ਵੀ ਸਾਡੇ ਕੋਲ ਟ੍ਰੇਨਿੰਗ ਲਈ ਆਏ ਹੋਏ ਆ, ਸਾਡੇ ਇੱਕ ਲਾਈਕ ਫੈਮਿਲੀ ਮੈਂਬਰ ਹੀ ਬਣ ਚੁੱਕੇ ਆ। ਅਤੇ ਉਸ ਤੋਂ ਬਾਅਦ ਡਾਇਰੈਕਟ ਹੁਣ ਮੈਂ ਆ ਚੁੱਕੀ ਹਾਂ ਘਰ। ਘਰ ਅੱਜ ਮੈਂ ਸਵਾ ਛੇ ਹੀ ਆ ਗਈ ਸੀ, ਟਾਈਮ ਨਾਲ ਆ ਗਈ ਸੀ, ਨਹੀਂ ਤਾਂ ਮੈਂ ਬਹੁਤ ਲੇਟ ਆਉਂਦੀ ਹਾਂ ਘਰ, ਕਾਫੀ ਜ਼ਿਆਦਾ ਲੇਟ ਹੋ ਜਾਂਦੀ ਹਾਂ, ਹਨੇਰਾ ਹੋ ਜਾਂਦਾ। ਸੋ ਇੱਧਰ ਸ਼ੈੱਡ ਦੇ ਵਿੱਚ ਗੱਡੀ ਲਗਾਉਣੀ ਹੁੰਦੀ ਹੈ, ਇੱਧਰ ਬ੍ਰਦਰ ਕੁਛ ਟਰੈਕਟਰ ਨਾਲ ਇੱਧਰ ਕੰਮ ਕਰ ਰਹੇ ਸੀਗੇ। ਅਤੇ ਉਸ ਤੋਂ ਬਾਅਦ ਫਿਰ ਭਤੀਜਾ ਸਾਹਿਬ ਖੜ੍ਹੇ ਸੀ ਇੱਧਰ, ਉਹ ਮੈਨੂੰ ਕਹਿਣ ਲੱਗੇ ਕਿ ਨਹੀਂ ਬਰਾਂਡੇ ਵਿੱਚ ਗੱਡੀ ਲਗਾ ਦਿਓ, ਫਿਰ ਮੈਂ ਬਰਾਂਡੇ ਵਿੱਚ ਗੱਡੀ ਸ਼ਿਫਟ ਕਰਤੀ।
ਤੇ ਲਓ ਜੀ, ਘਰ ਆਉਣ ਤੋਂ ਬਾਅਦ ਇਹ ਵਿਊ ਦੇਖ ਲਓ ਸਾਡੇ ਵਿਹੜੇ ਦਾ। ਪਾਪਾ ਆ ਰਹੇ ਆ ਤੇ ਇੱਧਰ ਭਾਬੀ ਜੀ, ਤੇ ਉਸ ਤੋਂ ਬਾਅਦ ਬਸ ਖਾਣਾ ਬਣਾਉਣ ਦੀ ਤਿਆਰੀ ਆ ਹੁਣ। ਸੋ ਖਾਣਾ ਬਣਨਾ ਸ਼ੁਰੂ ਹੋ ਗਿਆ। ਤੇ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਐਂਡ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। Thank you.